ਅਮ ਬਾਪੂ ਗੁਰਬਚਨ ਜੀ, ਤੁਸੀਂ ਕਿਸਾਨੀ ਅੰਦੋਲਨ ਵਿੱਚ ਵੀ ਪੂਰੀ ਵਾਹ ਲਾਈ, ਦਿੱਲੀ ਤੱਕ ਤੁਸੀਂ ਗਏ, ਉੱਥੇ ਰਹੇ, ਪਾਣੀ ਦੀਆਂ ਬੁਛਾਰਾਂ ਵੀ ਝੱਲੀਆਂ।
ਹਾਂਜੀ। ਹਾਂ ਹਾਂਜੀ, ਬਹੁਤ ਕੁਝ ਜੀ।
ਹੁਣ ਉਹ ਜਿਹੜਾ ਅੰਦੋਲਨ ਸੀਗਾ, ਉਹ ਤੇ ਬਾਅਦ ਗੱਲਾਂ ਬਾਤਾਂ ਕੁਝ ਹੋਰ ਹੀ ਬਣ ਕੇ ਆ ਜਾਂਦੀਆਂ, ਬਿਆਨਬਾਜ਼ੀਆਂ ਪੁੱਠੀਆਂ ਸਿੱਧੀਆਂ, ਕਿਆ ਕਹਿੰਦੇ ਆ?
ਹਾਂ, ਜਿੰਨੀਆਂ ਜ਼ਬਾਨਾਂ ਉਹਨੇ ਉਹ ਗੱਲਾਂ ਤੇ ਆਪਣੀ ਆਪਣੀ ਢੋਲਕੀ ਹਰੇਕ ਵਜਾਉਂਦਾ। ਮੈਂ ਆਪਣੇ ਵਿਚਾਰ ਰੱਖੀ ਜਾਣੇ, ਅਗਲੇ ਨੇ
ਨਹੀਂ, ਆਹ ਜਿਹੜਾ ਅ, ਕੰਗਣਾ ਰਣੌਤ ਦੀ ਅੱਜ ਕੱਲ੍ਹ ਗੱਲਬਾਤ ਹੈ, ਇਹਨੇ ਵੀ ਕੋਈ ਬਿਆਨ ਦਿੱਤੇ ਆ ਜਿਹਦੇ ਨਾਲ ਖਾਸੀ ਨਾਰਾਜ਼ਗੀ ਹੈ, ਕਿਆ ਕਹਿੰਦੇ ਹੋ ਤੁਸੀਂ?
ਹਾਂ, ਨਾਰਾਜ਼ਗੀ ਤਾਂ ਜੀ ਸਾਰੇ ਮੁਲਕ ਵਿੱਚ ਕਿਆ ਬਾਹਰਲੇ ਮੁਲਕਾਂ ਤੱਕ ਚਲੇਗੀ। ਆ ਮੱਧ ਪ੍ਰਦੇਸ਼ ਮਾ ਕਰਦੇ ਰੈਲੀਆਂ, ਜਲੂਸ ਕਰਦੇ, ਇਹਦਾ ਸਾਰੇ ਸੂਬਿਆਂ ਮਾ ਹੋ ਰਿਹਾ, ਸਾਰਾ ਇਹਦੇ ਖਿਲਾਫ ਹੋਏ ਪਏ ਵੀ ਤਾਂ ਇਹ ਚੰਗਾ ਜਿਹੜੇ ਵਿੱਚ ਸੀਨ ਪਾਏ ਉਹ ਚੰਗੇ ਨਹੀਂ ਪਾਏ।
ਫਿਲਮ ਵਾਲੇ।
ਹਾਂ, ਇੱਕ ਤਰਫਾ ਕੰਮ ਕਰਿਆ, ਵਿਤਕਰੇ ਵਾਲੀ ਗੱਲ ਕਰਦੀ। ਮੈਂ ਤਾਂ ਬੀਬਾ ਨੂੰ ਆਹੀ ਸਮਝਾਉਣਾ ਚਾਹੁੰਦਾ ਵੀ ਤੂੰ ਵੀ ਪੰਜਾਬਣ ਹੈ, ਪੰਜਾਬ ਹੈ ਤਾਂ ਹਿਮਾਚਲ, ਹਰਿਆਣਾ, ਸਾਰਾ ਪੰਜਾਬ ਤਾਂ ਇੱਕੇ ਤਾਂ, ਤੂੰ ਤੈਂ ਬੰਨ੍ਹ ਲਈ ਜਿੱਦ, ਜਦ ਬੋਲਣਾ ਪੰਜਾਬੀਆਂ ਤੇ, ਜਦ ਜ਼ਬਾਨ ਖੋਲ੍ਹਣੀ, ਬਰੂਦ ਕੱਢਣਾ ਵਿੱਚ ਸਿੱਖਾਂ ਖਿਲਾਫ, ਗੋਲੇ ਕੱਢਣੇ।
ਇੱਕੇ ਦਾ।
ਅਸੀਂ ਤਾਂ ਇਹਨੂੰ ਮਾੜਾ ਹੋਲੀ ਅੰਦੋਲਨ ਮਾ ਹੋਲੀ ਬਾਅਦ ਚ ਤਾਂ ਮਾੜਾ ਚੰਗਾ ਇਹਨੂੰ ਕਿਹਾ ਨਹੀਂ ਕਿਸੇ ਨੇ, ਕਿਸੇ ਨੇ ਬਿਆਨ ਦਿੱਤਾ ਇਹ ਬਾਰੇ। ਇਹ ਰੋਜ਼ ਕਦੀ ਇੰਟਰਵਿਊ ਮਾ ਸਿੱਖਾਂ ਦੇ ਖਿਲਾਫ ਬੋਲਦੀ, ਕਦੀ ਅਖਬਾਰਾਂ ਮਾ ਬੋਲਦੀ, ਕਦੀ ਕਾਸ਼ੀ ਵਿੱਚ ਬੋਲਦੀ। ਉਹਨਾਂ ਨੇ ਬਈ ਪਰਸੂ ਪਾਤਾ, ਵਰਦੀ ਪੱਤੇ ਹੋਰ ਪਾਤਾ। ਅੱਜ ਤੱਕ ਗਈ ਪੱਟੇ ਬੈਠੇ ਚੁਰਾਸੀ ਦੇ। ਸਾਨੂੰ ਪਤਾ ਸੀ ਜੇ ਕਾ ਸੰਤਾਪ ਹੋ ਗਿਆ, ਰਾਤਾਂ ਨੂੰ ਆ ਕੇ ਠਾਲ ਦਿੰਦੇ ਤਾਂ ਗਿਆਰਾਂ ਗਿਆਰਾਂ ਜਾਣੇ ਰੋਟੀ ਪਕਾਓ। ਮੈਂ ਅਖਬਾਰ ਪੜ੍ਹਿਆ, ਦੋ ਤਿੰਨ ਸੀਨ ਇਹਨਾਂ ਗਲਤ ਪਾਏ। ਇੱਕ ਜਿਹੜਾ ਉਹ ਸੰਤ ਬਣਾਇਆ, ਉਹ ਸੰਤ ਹੈ ਖਬਰਾਂ ਰੋਡਾ, ਖਬਰਾਂ ਸਿਗਰਟਾਂ ਪੀਂਦਾ, ਖਬਰਾਂ ਸ਼ਰਾਬ ਪੀਂਦਾ, ਉਹਦਾ ਕਿਰਪਾਨ ਪਾ ਕੇ ਸੰਤ ਬਣਾਤਾ। ਵੀ ਸਾਡੇ ਕਕਾਰਾਂ ਦੀ ਬੇਅਦਬੀ ਹੋਈ। ਅਸੀਂ ਅਸੀਂ ਤਾਂ ਨਹੀਂ ਚਾਹੁੰਦੇ ਬੇਅਦਬੀ, ਸਾਨੂੰ ਤਾਂ ਗੁੱਸਾ ਆਊਗਾ ਹੀ ਆਊਗਾ।
ਹੂੰ
ਸਿੱਖ ਭਾਈਚਾਰੇ ਨੂੰ ਕਿਹਾ ਸਭ ਨੂੰ, ਤੁਸੀਂ ਵੀ ਸਿੱਖੇ ਐ, ਸਾਰੇ ਪੰਜਾਬੀ ਗੁਰੂਆਂ ਨੂੰ ਮੰਨਦੇ ਐ।
ਹਾਂ, ਅਸੀਂ ਸਾਰੇ ਪੰਜਾਬੀ, ਬਿਲਕੁਲ ਬਿਲਕੁਲ, ਪੰਜਾਬੀ ਜਿਹੜਾ ਕੋਈ ਵੀ ਹੈ ਨਾ ਜੀ, ਉਹ ਉਹ ਸਿੱਖੀ ਸੋਚ ਰੱਖਦਾ।
ਹਾਂ, ਅਸੀਂ ਸਾਰੇ ਜਾਣੇ, ਨੈਣਾ ਦੇਵੀ ਵੀ ਜਾਣੇ, ਕਿਸਾਨ ਸਾਰੇ ਜਾਣੇ, ਸਾਨੂੰ ਤਾਂ ਇੱਕੋ ਗੱਲ ਹੈ।
ਇਹ ਤਾਂ ਨੌ ਮਾਸ ਹੈ,
ਆ ਨੌ ਮਾਸ ਦਾ ਰਿਸ਼ਤਾ, ਮੰਦਰਾਂ ਮਾ ਵੀ ਜਾਣੇ, ਸਾਰੇ ਜਾਣੇ।
ਜਾਣੀ ਉਹਨੇ ਗੱਲ ਜਿਹੜੀ ਕਰੀ ਹੈ ਉਹ ਠੀਕ ਨਹੀਂ ਹੈ। ਉਹ
ਉਹਨਾਂ ਗੱਲ ਠੀਕ ਨਹੀਂ ਕਰੀ, ਉਹਨਾਂ ਦਾ ਭਰਸੂ ਪਾਉਣੇ ਵਾਲਾ ਕੰਮ ਕਰਿਆ। ਦੋ ਮਹੀਨੇ ਦੋ ਮਹੀਨੇ ਬਾਅਦ ਇੱਕ ਛੁੱਲੀ ਜੀ ਛੱਡ ਦਿੰਦੀ। ਇਹਦਾ ਤਾਂ ਰਿਜ਼ਲਟ ਬੀਬੀ ਮਾੜਾ ਨਿਕਲਦਾ। ਜਿਹੜੀਆਂ ਤੁਸੀਂ ਗੱਲਾਂ ਕਰਦੇ, ਮੈਂ ਤਾਂ ਤੈਨੂੰ ਆਹੀ ਸਮਝਾਉਣਾ ਵੀ ਜਿੱਦ ਨਾ ਫੜ, ਨਰਮਾਈ ਤੇ ਕੰਮ ਲੈ, ਥੋੜ੍ਹੀ ਜਿਹੀ ਦਿਮਾਗ ਤੇ ਠੰਡੇ ਦਿਮਾਗ ਹੈ ਸੋਚੇ ਕਰ ਵੀ ਮੈਂ ਜਦ ਬੋਲਣਾ ਕਿਆ ਬੋਲਣਾ, ਕਿਸੇ ਦੇ ਖਿਲਾਫ ਤਾਂ ਨਹੀਂ ਜਾਊਗਾ। ਜੇ ਨਹੀਂ ਸੋਚੋਗੇ, ਪਹਿਲਾਂ ਲਿਖ ਲੈ ਕਰ, ਪੜ੍ਹ ਲੈ ਕਰ। ਮੈਂ ਤੁਹਾਨੂੰ ਆਹੀ ਕਹਿਣਾ ਚਾਹੁੰਦਾ, ਫਿਰ ਉਹਨੂੰ ਲਿਖ ਕੇ ਪੜ੍ਹ ਕੇ ਫਿਰ ਦੇਖੇ ਕਰ ਵੀ ਇਹਦਾ ਰਿਜ਼ਲਟ ਕਿਆ ਨਿਕਲੂਗਾ, ਤਾਂ ਬੋਲੇ ਕਰ। ਫਟਾਫਟ ਫੋਨ ਮੂਹਰੇ ਲਾਇਆ, ਬੋਲਣ ਲੱਗ ਜਾਂਦੀ।
ਕਿਸੇ ਦੇ ਖਿਲਾਫ ਬਿਆਨ ਦੇ ਤਾਂ ਕਿਸੇ ਸਿੱਖਾਂ ਦੇ ਖਿਲਾਫ ਬੋਲੀ ਜਾਂਦੀ ਹੈ। ਐਵੇਂ ਹੀ ਦੋ ਤਿੰਨ ਸੀਨ ਹੀ ਨਾ ਉਹ ਗਲਤ ਪਾਏ ਵੇ ਸਿੱਖਾਂ ਦੇ ਖਿਲਾਫ, ਬੱਸ ਮਾਤੇ ਬੰਦੇ ਕੱਢ ਕੇ ਮਾਰਤੇ। ਹੌਲੀ ਹੌਲੀ ਕੋਈ ਕਿਸ ਹੀ ਹੋਇਆ, ਚਾਹੇ ਚੰਗਾ ਹੋਇਆ ਚਾਹੇ ਮਾੜਾ ਹੋਇਆ, ਪਰ ਬਾਰ-ਬਾਰ ਉਹ ਫਿਰ ਤੇਲ ਪਾਈ ਜਾਣਾ ਚੰਗੀ ਗੱਲ ਨਹੀਂ ਹੁੰਦੀ।
ਹਾਂ।
ਬਾਲਟੀ 'ਤੇ ਤੇਲ ਪਾਉਣਾ।
ਆ ਜਿਹੜਾ ਲੰਘ ਲਿਆ ਉਹਨੂੰ ਖਰੀਦਣ ਦਾ ਕੋਈ ਫਾਇਦਾ ਨਹੀਂ।
ਹਾਂ। ਹਾਂ, ਅਸੀਂ ਭਾਈ ਭਾਈ ਲੜ ਪੈਂਦੇ ਹਾਂ, ਫੇਰ ਵਰਤਣ ਲੱਗ ਜਾਂਦੇ। ਇਹਨੇ ਤਾਂ ਜਿੱਦ ਬੰਨੀ ਵੀ। ਮੈਂ ਤਾਂ ਬੀਬੇ ਨੂੰ ਆਹੀ ਸਮਝਾਉਣਾ ਚਾਹੁੰਦਾ, ਬੀਬਾ ਨੂੰ, KANGANA RANAUT ਨੂੰ, ਵੀ ਜਰਾ ਹੋਸ਼ ਕੇ ਕੰਮ ਕਰ ਬੀਬਾ, ਤੂੰ ਧੀਆਂ ਵਰਗੀ, ਸਾਡੀਆਂ ਵਰਗੀ, ਸਾਡੀਆਂ ਨੂੰਹਾਂ ਵਰਗੀ ਐ।
ਹੂੰ। ਦੇਖੋ, ਤੁਸੀਂ ਤਾਂ ਬੜਾ ਵੱਡਾ ਦਿਲ ਦਿਖਾ ਰਹੇ ਹੋ।
ਹਾਂ।
ਹਾਂਜੀ। ਬੜੀ
ਦਿਲ ਤਾਂ ਹੈ, ਉਹ ਧੀਆਂ ਨੂੰਹਾਂ ਵਰਗੀ। ਉਹ ਹੈ ਆ ਬੱਦੀ ਚੁੱਪ ਕੇ ਗਾਹਾਂ ਪਹਾੜ ਆ ਜਾਂਦਾ ਹਿਮਾਚਲ।
ਹਿਮਾਚਲ
ਪਹਿਲਾਂ ਪੰਜਾਬ ਵਿੱਚ ਇਕੱਠੇ ਹੀ ਤੇ ਮੇਰੀ ਸੋਝੀ ਮਾ ਹੋਏ।
ਇਕੱਠੇ ਤੇ। ਨਾਲੇ ਆਪਣੇ ਗੁਰੂ ਸਾਹਿਬਾਂ ਦੀ ਕੁਰਬਾਨੀ ਕਰਕੇ ਤਾਂ ਅਸੀਂ ਬੈਠੇ ਹਾਂ।
ਬੈਠੇ ਆ, ਉਹਨਾਂ ਦੀ ਦੇਣ ਤਾਂ ਅਸੀਂ ਬੈਠੇ, ਨਹੀਂ ਅਸੀਂ ਕਿੱਥਾ ਹੋਣਾ ਤਾਂ। ਤੁਸੀਂ ਹਿਸਟਰੀਆਂ ਪੁਰਾਣੀਆਂ ਪੜ੍ਹੀਆਂ ਹੀ ਐ, ਇਹ ਗੱਲਾਂ ਕਹਿਣੀਆਂ ਚੰਗੀਆਂ ਨਹੀਂ ਹੁੰਦੀਆਂ।
ਬਿਲਕੁਲ।
ਸਾਰੇ ਜ਼ਖਮਾਂ ਪਰ ਨੂਨ ਪਾਉਣਾ ਚੰਗਾ ਨਹੀਂ, ਮੈਂ ਤਾਂ ਆਹੀ ਸਮਝਾਉਣਾ।